ਤਰੱਕੀ ਕਰਕੇ ਉੱਪਰ ਅਫਸਰ ਬਣਨਾ, ਦੇਸ਼ ਦੀ ਸੇਵਾ ਕਰਨਾ। ਅੱਜ ਉਹਨਾਂ ਨੂੰ ਵੀ ਉਹ ਮੰਗ ਪੱਤਰ ਦੇ ਵਿੱਚ ਲਿਖਿਆ, ਤੁਹਾਨੂੰ ਸੁਣਿਆ ਹੋਣਾ ਤੁਸੀਂ, ਉਹਨਾਂ ਨੂੰ ਵੀ ਇਹ ਨਿੱਜੀ ਕਰ ਰਹੇ ਆ, ਪ੍ਰਾਈਵੇਟ ਕਰ ਰਹੇ ਆ। ਜਿਹੜੀ ਉਹ ਮਤਲਬ ਸਾਡਾ ਜਿਹੜਾ ਟੋਲ ਪਲਾਜ਼ੇ ਦੇ ਕਾਰਡ ਸਾਡੇ ਫ੍ਰੀ, ਉਹ ਕਿਸਾਨਾਂ ਲਈ ਆ, ਵਪਾਰਕ ਅਦਾਰੇ ਲਈ ਨਹੀਂ ਹੈਗੇ, ਕਿਸਾਨਾਂ ਲਈ ਆ। ਇੰਨਾ ਵਧੀਆ ਮਤਲਬ ਚੀਜ਼ ਲੱਗਣੀ ਸੀ।
ਝੰਡੇ ਉੱਪਰ ਕਰ ਲਓ, ਝੰਡੇ। ਬਾਪੂ ਦਾ ਝੰਡੇ ਉੱਪਰ ਕਰ ਲਓ।
ਇਸ ਕਰਕੇ ਦੂਜਾ ਹੈਗਾ ਜਿਹੜੀ ਸਰਕਾਰ ਆ, ਉਹਨਾਂ ਨੂੰ ਪ੍ਰਾਈਵੇਟ ਕਰ ਰਹੇ ਆ। ਦੱਸੋ, ਇਹ ਪ੍ਰਾਈਵੇਟ ਸਕੂਲਾਂ 'ਚ ਆਪਾਂ ਆਪਣੇ ਬੱਚੇ ਪੜ੍ਹਾਉਣੇ ਆ, ਕਿੰਨਾ ਖਰਚਾ, ਲੱਖਾਂ ਰੁਪਏ।
ਤੁਹਾਡੇ ਸਾਹਮਣੇ ਚਾਰ ਜਿਹੜੇ ਸੈਕਟਰੀ ਜਿਹੜੇ 25-30 ਸਾਲ ਤੋਂ ਮੰਜੇ ਡਾਹ ਕੇ ਇੱਥੇ ਬੈਠੇ ਸੀ, ਅਸੀਂ ਉਹਨਾਂ ਨੂੰ ਚੱਲਦੇ ਕੀਤਾ। ਔਰ ਬਹੁਤ ਹੀ ਜਲਦੀ ਜਿਹੜਾ ਸਕੱਤਰ ਸਾਹਿਬ ਨੇ ਕਹੀ ਹੈ, ਕਮਲ ਜੀ ਨੇ, GRS ਵਾਲੇ ਜਿਨ੍ਹਾਂ ਦੇ ਕੋਲ ਮਨਰੇਗਾ ਦੀ ਸਕੀਮ ਹੈ, ਜਿਨ੍ਹਾਂ ਨੇ ਉਹ ਪੈਸੇ ਵੀ ਪਵਾਏ ਹੈਗੇ ਆ, ਬਹੁਤ ਵੱਡਾ ਜਿਹੜੇ ਹੈਗੇ ਆ ਲਾਸ ਟਾਈਮ ਕੱਢੇ ਹੈਗੇ ਆ, ਉਹਨਾਂ ਨੂੰ ਵੀ ਇੱਥੋਂ ਚੱਲਦੇ ਕਰ ਰਹੇ ਆ। ਭਰੋਸਾ ਦਿੰਦੇ ਆ ਵੀ ਜਲਦੀ ਜਿਹੜਾ ਜੇ ਪੈਸਾ ਉਹ ਆਇਆ ਤਾਂ ਤੁਹਾਨੂੰ ਅਸੀਂ ਜਿਹੜਾ ਹੈਗਾ ਰਿਲੀਜ਼ ਕਰਵਾਵਾਂਗੇ।
ਸਰਕਾਰੀ ਕਾਲਜ ਆ, ਉਹਨਾਂ ਨੂੰ ਉਤਸ਼ਾਹਿਤ ਕਰੋ ਤਾਂ ਕਿ ਜਿਹੜਾ ਸਾਡਾ ਖਰਚਾ ਵੀ ਘੱਟ ਆਵੇ ਔਰ ਸਾਡੇ ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲੇ। ਦੂਜਾ, ਨਹਿਰੀ ਪਾਣੀ, ਇਹ ਬਹੁਤ ਤਰੱਕੀ ਕਰਕੇ ਉੱਪਰ ਅਫਸਰ ਬਣਨਾ, ਦੇਸ਼ ਦੀ ਸੇਵਾ ਕਰਨਾ। ਅੱਜ ਉਹਨਾਂ ਨੂੰ ਵੀ ਉਹ ਮੰਗ ਪੱਤਰ ਦੇ ਵਿੱਚ ਲਿਖਿਆ, ਤੁਹਾਨੂੰ ਸੁਣਿਆ ਹੋਣਾ ਤੁਸੀਂ, ਉਹਨਾਂ ਨੂੰ ਵੀ ਇਹ ਨਿੱਜੀ ਕਰ ਰਹੇ ਆ, ਪ੍ਰਾਈਵੇਟ ਕਰ ਰਹੇ ਆ। ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਪ੍ਰਿੰਸੀਪਲ ਦੇ ਗੇਟ ਦੇ ਮੂਹਰੇ ਕੁਝ ਟਾਈਮ ਧਰਨਾ ਦੇ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ। ਜਿਹੜੀਆਂ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਇਹ ਮੰਗ ਪੱਤਰ ਦਿੱਤਾ ਗਿਆ। ਜਿੱਦਾਂ ਕਿ ਜਿਹੜਾ ਸਾਡਾ ਨਹਿਰੀ ਪਾਣੀ ਆ, ਡੈਮਾਂ ਦੇ ਵਿੱਚ ਸੈਂਟਰ ਸਰਕਾਰ ਨੇ ਜਿਹੜਾ ਮੈਨੇਜ ਬੋਰਡ ਸੀਗਾ, ਉਹਨੂੰ ਤੋੜ ਕੇ ਪੰਜਾਬ ਦੇ ਸਾਰੇ ਉਹਦੇ ਵਿੱਚੋਂ ਮੈਂਬਰ ਕੱਢਤੇ। ਉਹ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਮੰਗ ਪੱਤਰ ਰਾਹੀਂ ਵੀ ਉਹ ਜਿਹੜਾ ਬੋਰਡ ਦਾ ਜਿਹੜਾ ਮੈਨੇਜਮੈਂਟ ਆ, ਉਹ ਸਾਰਾ ਪੰਜਾਬ ਦੇ ਹੱਥ 'ਚ ਹੋਣਾ ਚਾਹੀਦਾ। ਇਹ ਸਰਕਾਰ ਕੇ ਉਹ ਮੈਨੇਜਮੈਂਟ ਬੋਰਡ ਦਾ ਆਪਣੇ ਹੱਥ ਲਵੇ। ਦੂਜਾ, ਹਰ ਇੱਕ ਸਟੇਟ ਦਾ ਇਹ ਕਾਨੂੰਨ ਆ ਵੀ ਰਿਪੇਰੀਅਨ ਕਾਨੂੰਨ ਦੇ ਹਿਸਾਬ ਦੇ ਨਾਲ ਪਾਣੀ ਦੀ ਵੰਡ ਕੀਤੀ ਜਾਂਦੀ ਆ।
ਉਹ ਹੁੰਦੀ ਆ ਵੀ ਸਟੇਟ ਦੇ ਵਿੱਚ ਜਿੰਨਾ ਉਹ ਸਟੇਟ ਨੂੰ ਪਾਣੀ ਚਾਹੀਦਾ, ਉਤੋਂ ਜਿਹੜਾ ਵਾਧੂ ਪਾਣੀ ਆ ਉਹ ਦੂਜੇ ਸੂਬਿਆਂ ਨੂੰ ਜਾਂ ਕਿਸੇ ਦੂਸਰੇ ਦੇਸ਼ ਨੂੰ ਦੇ ਸਕਦੇ ਆ। ਉਹ ਵੀ ਉਹਨਾਂ ਤੋਂ ਰਾਇਲਟੀ ਲੈ ਕੇ, ਪੈਸੇ ਲੈ ਕੇ ਦੇ ਸਕਦੇ ਆ। ਪਰ ਸਾਡੇ ਇੱਥੇ ਪੰਜਾਬ ਦਾ ਜਿਹੜਾ ਪਾਣੀ ਆ, ਪੰਜਾਬ ਨੂੰ ਪੂਰਾ ਪਾਣੀ ਮਿਲ ਨਹੀਂ ਰਿਹਾ ਔਰ ਬਾਹਰਲੇ ਸੂਬਿਆਂ ਨੂੰ ਪਾਣੀ ਇੱਥੋਂ ਦੇ ਰਿਹਾ, ਉਹਦਾ ਕੋਈ ਕਿਸੇ ਤੋਂ ਪੈਸਾ ਨਹੀਂ ਵਸੂਲਿਆ ਜਾ ਰਿਹਾ। ਉਹ ਵੀ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਪੱਤਰ ਥਰੂ ਰਾਹੀਂ ਕਹਿੰਦੇ ਆ ਵੀ ਉਹ ਜਿਹੜੀ ਬਣਦੀ ਰਾਇਲਟੀ ਆ, ਉਹ ਬਾਹਰਲੇ ਸੂਬਿਆਂ ਤੋਂ ਲਈ ਜਾਵੇ। ਦੂਜਾ, ਪੰਜਾਬ ਸਰਕਾਰ ਨੂੰ ਅਸੀਂ ਮੰਗ ਪੱਤਰ ਰਾਹੀਂ ਬੇਨਤੀ ਵੀ ਕਰਦੇ ਆ ਵੀ ਹਰ ਘਰ ਸਾਫ਼ ਪਾਣੀ ਔਰ ਜਿਹੜਾ ਨਹਿਰੀ ਪਾਣੀ ਆ, ਜਿੱਥੇ ਪਹੁੰਚ ਗਿਆ ਠੀਕ ਹੈ, ਜਿੱਥੇ ਨਹੀਂ ਪਹੁੰਚਿਆ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਉਹਨੂੰ ਅਸੀਂ ਬਚਾ ਸਕੀਏ। ਬਾਕੀ ਕਿਸਾਨਾਂ ਦਾ ਜਿਹੜਾ ਕਰਜ਼ਾ ਆ, ਜਿਹੜਾ ਕਿ ਕਿਸਾਨਾਂ ਨੂੰ ਪੂਰੇ ਰੇਟ ਨਹੀਂ ਮਿਲੇ, ਉਹਦੇ ਹਿਸਾਬ ਨਾਲ ਕਰਜ਼ਾ ਚੜ੍ਹਿਆ, ਉਹ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜ਼ੋਰ ਪਾਵੇ ਮਾਫ ਕਰਨ ਲਈ, ਔਰ ਪੰਜਾਬ ਸਰਕਾਰ ਕੇਰਲਾ ਸਰਕਾਰ ਦੀ ਤਰ੍ਹਾਂ ਉਹਨੂੰ ਕਰਜ਼ੇ ਨੂੰ ਕੁਝ ਮਾਫ ਕਰਨ ਦੀ ਪਹਿਲ ਕਰੇ। ਦੂਜਾ, ਜਿਹੜੀ ਸਹਿਕਾਰਤਾ ਲਹਿਰ ਆ ਉਹਨੂੰ ਵੀ ਉਤਸ਼ਾਹਿਤ ਕਰੇ, ਚਾਹੇ ਉਹ ਕੋਆਪਰੇਟਿਵ ਬੈਂਕਾਂ ਆ, ਚਾਹੇ ਉਹ ਡੇਅਰੀ ਫਾਰਮ ਆ, ਵੇਰਕਾ ਆ, ਉਹ ਮਤਲਬ ਉਹਨਾਂ ਨੂੰ ਵੀ ਸਰਕਾਰ ਉਤਸ਼ਾਹਿਤ ਕਰੇ। ਜਿੱਦਾਂ ਕਿ ਵੇਰਕਾ ਵਾਲਿਆਂ ਨੂੰ ਬਹੁਤ ਥੱਲੇ ਲਾ ਦਿੱਤਾ ਗਿਆ ਹੈਗਾ। ਇਸ ਕਰਕੇ ਅਸੀਂ ਇਹ ਵੀ ਸਰਕਾਰ ਤੋਂ ਮੰਗ ਕੀਤੀ ਆ ਵੀ ਇਹਨਾਂ ਜਿਹੜੀ ਸਹਿਕਾਰਤਾ ਲਹਿਰ ਆ, ਇਹਨੂੰ ਵੀ ਉਹ ਮਤਲਬ ਉੱਨਤੀ ਦੇ ਰਾਹ ਤੇ ਲਿਜਾਇਆ ਜਾਵੇ। ਦੂਜਾ ਹੈਗਾ ਵੀ ਜਿਹੜੇ ਸਾਡੇ ਕਾਲਜ, ਸਕੂਲ ਨਿੱਜੀ ਹੋਣ ਜਾ ਰਹੇ ਆ, ਸਰਕਾਰ ਨਿੱਜੀ ਹੱਥਾਂ ਦੇਣ ਜਾ ਰਹੀ ਆ, ਉਹ ਵੀ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਕੇਂਦਰ ਸਰਕਾਰ ਤੇ ਪ੍ਰੈਸ਼ਰ ਬਣਾਵੇ ਕਿ ਇਹਨਾਂ ਕਾਲਜਾਂ ਨੂੰ, ਸਕੂਲਾਂ ਨੂੰ ਨਿੱਜੀ ਕਰਨ ਦੀ ਬਜਾਏ ਜਿਹੜੇ ਸਾਡੇ ਸਰਕਾਰੀ ਸਕੂਲ ਆ, ਸਰਕਾਰੀ ਅਦਾਰੇ ਆ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦੇ ਵਿੱਚ ਜਿਹੜੀ ਵਿੱਦਿਆ ਦਾ ਮਿਆਰ ਆ ਉੱਚਾ ਚੁੱਕਿਆ ਜਾਵੇ, ਤਾਂ ਕਿ ਜਿਹੜਾ ਆਮ ਲੋਕ ਆ ਉਹ ਜਿਹੜੇ ਇਹ ਨਿੱਜੀ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਖਰਚੇ ਆ, ਲੁੱਟ ਹੋ ਰਹੀ ਆ, ਉਹ ਤੋਂ ਬਚ ਸਕੇ। ਇਸ ਕਰਕੇ ਹੋਰ ਮੰਗਾਂ ਬਹੁਤ ਆ। ਮਤਲਬ ਜਿਹੜਾ ਡੀਏਪੀ ਖਾਦ ਆ, ਉਹ ਸਰਕਾਰ ਕਣਕ ਤੋਂ ਪਹਿਲਾਂ ਪਹਿਲਾਂ ਯਕੀਨੀ ਬਣਾਵੇ ਵੀ ਅਸੀਂ ਜਿਹੜਾ ਕਿਸਾਨਾਂ ਲਈ ਜਿੰਨਾ ਖਾਦ ਚਾਹੀਦਾ, ਅਸੀਂ ਉਹਦਾ ਕੋਟਾ ਪੂਰਾ ਕਰ ਲਿਆ।
ਪੰਜਾਬ ਸਰਕਾਰ ਨੇ ਇਹ ਵੀ ਕਿਹਾ ਵੀ ਮੋਟਰਾਂ ਦੇ ਉੱਤੇ ਕਿਸਾਨ ਵੱਧ ਤੋਂ ਵੱਧ ਪੌਦੇ ਲਾਉਣ, ਕੀ ਇਹ ਮੁਹਿੰਮ ਸ਼ੁਰੂ ਕਰਨ ਲੱਗੇ ਆ, ਕੀਤੀ ਜਾ ਰਹੀ ਆ?
ਦੇਖੋ, ਅਸੀਂ ਇਹ ਜਿਹੜੀ ਇੱਕ ਸਰਕਾਰ ਨੇ ਤਾਂ ਹੁਣ ਕਿਹਾ, ਅਸੀਂ ਆਪਣੀ ਜਥੇਬੰਦੀ ਵੱਲੋਂ ਪਹਿਲਾਂ ਤੋਂ ਹੀ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ। ਔਰ ਜਦੋਂ ਸਾਡਾ ਪਹਿਲਾਂ ਤਾਂ ਅਸੀਂ ਅੱਗ ਲਾਉਣ ਦੇ ਜਥੇਬੰਦੀਆਂ ਹੁਣ ਖਿਲਾਫ ਆ, ਅਸੀਂ ਉਹਦੇ ਹੱਕ 'ਚ ਨਹੀਂ ਹੈਗੀਆਂ। ਕਹਿੰਦੇ ਆ ਵੀ ਜੇ ਨੇ ਲਾਉਣੀ ਆ, ਉਹ ਘੱਟੋ ਘੱਟ ਜਿੱਥੇ ਸਾਡੇ ਰੋਡਾਂ ਤੇ, ਨਹਿਰਾਂ ਤੇ ਬੂਟੇ ਲੱਗੇ ਆ, ਉਹਨਾਂ ਦੇ ਲਾਗੇ ਤਿੰਨ ਚਾਰ ਕਰਮ ਥੈਂ ਰੂਟਾਵੇਟਰਾਂ ਨਾਲ ਵਾਹ ਕੇ ਅੱਗ ਲਾਵੇ, ਜੇ ਲਾਉਣੀ ਉਹ ਆਪਣੀ ਉਹ ਜ਼ਿੰਮੇਵਾਰੀ ਤੇ ਲਾਵੇ, ਪਰ ਬੂਟਿਆਂ ਨੂੰ ਸੇਕ ਨਾ ਜਾਵੇ। ਇਸ ਕਰਕੇ ਅਸੀਂ ਵੀ ਜਿਹੜਾ ਪਾਣੀ ਜਾਂ ਵਾਤਾਵਰਨ ਆ, ਉਹ ਜਥੇਬੰਦੀਆਂ ਵੀ ਬਹੁਤ ਬਚਾਉਣ ਤੇ ਲੱਗੀਆਂ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਪਰ ਸਰਕਾਰ ਵੀ ਮਤਲਬ ਇਹਦੇ ਲਈ ਉਪਰਾਲੇ ਕਰੇ ਤਾਂ ਕਿ ਸਾਰੇ ਇਕੱਠੇ ਹੋ ਕੇ ਅਸੀਂ ਇਹਨੂੰ ਹੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।